ਇਕੱਲੀ ਧੌਣ ਹੀ ਚੱਲਦੀ ਸੀ ਭਰਾ, ਸਾਰਾ ਸਰੀਰ ਖੜਿਆ ਸੀਗਾ ਯਾਰ।
ਠੀਕ ਆ।
ਹਾਂ, ਹੁਣ ਜਮਾ ਸਹੀ ਆ, ਮੰਨ ਕੇ ਚੱਲ ਤੁਰਨ ਵੀ ਲੱਗ ਗਿਆ।
ਡਾਕਟਰ ਦੀ ਗਵਾਹੀ ਭਰ ਦਿਓ ਮਤਲਬ ਵੀ।
ਹਾਂ ਭਰਾ, ਜਮਾ ਸਹੀ ਆ, ਨਾਲੇ ਕੋਈ ਬਾਹਲਾ ਮਹਿੰਗਾ ਨਹੀਂ, ਨਾ ਕੋਈ ਬਾਹਲੀ ਦਵਾਈ ਦਿੰਦਾ ਹਨਾ।
ਹਾਂ।
ਕੱਲੀ ਥੈਰੇਪੀ ਨਾਲ ਹੀ ਤੇ ਮਾੜੀ ਮੋਟੀ ਦਵਾਈ ਨਾਲ ਹੀ ਸੈੱਟ ਕਰ ਦਿੰਦਾ।
ਜ਼ਿੰਦਗੀ ਨੂੰ ਜਿਉਣ ਦੀ ਆਸ ਖਤਮ ਹੋ ਗਈ ਸੀ ਬਈ?
ਜਮਾ ਬਰਾਬਰ, ਡਾਕਟਰਾਂ ਨੇ ਜਵਾਬ ਦਿੱਤਾ ਸੀ, ਕਹਿੰਦੇ ਇਹਦੀ ਘਰੇ ਸੇਵਾ ਕਰ ਲਓ।
ਠੀਕ ਹੋਵੇ, ਭਲਾ ਹੋਵੇ ਕਿਸੇ ਦਾ, ਹਨਾ।
ਹਾਂ ਹਾਂ,
ਤੇ ਇੰਨੀ ਤਕਲੀਫ, ਮੈਂ ਤਾਂ ਬਹੁਤ ਜ਼ਿਆਦਾ ਔਖੀ ਤੀ ਵੀ ਹੁਣ ਮੈਂ ਜਮਾਂ ਠੀਕ ਹਾਂ, ਵਧੀਆ।
ਠੀਕ ਹੈ ਜੀ।
ਹਾਂ।
ਸਾਨੂੰ 15 ਸਾਲ ਹੋ ਗਏ ਇੱਥੇ ਕੰਮ ਕਰਦਿਆਂ ਨੂੰ।
ਹੂੰ
ਅਸੀਂ ਆਪਦੇ ਵੱਲੋਂ ਮਸ਼ੀਨਾਂ ਦੇ ਨਾਲ ਥੈਰੇਪੀ ਕਰਦੇ ਹਾਂ, ਆਪਦਾ ਜ਼ੋਰ ਲਾਉਂਦੇ ਹਾਂ।
ਹੂੰ
ਕਿਰਪਾ ਕਲਗੀ ਵਾਲੇ ਪਾਤਸ਼ਾਹ ਮਹਾਰਾਜ ਕਰ ਰਹੇ ਆ।
ਹਾਂ ਦੋਸਤੋ, ਇੱਕ ਤਾਂ ਮਰੀਜ਼ ਊਂ ਪਰੇਸ਼ਾਨ ਹੁੰਦੇ ਆ ਤੇ ਦੂਜਾ ਡਾਕਟਰ ਪਰੇਸ਼ਾਨ ਕਰ ਦਿੰਦੇ ਆ। ਕਿਵੇਂ ਕਰਦੇ ਆਗੇ? ਮਤਲਬ ਨਾ ਤਾਂ ਚੰਗੀ ਤਰੀਕੇ ਨਾਲ ਇਲਾਜ ਕਰਦੇ ਆ ਤੇ ਰੁਪਈਏ ਮੋਟੇ ਲੈਂਦੇ ਆਗੇ, ਸੈੱਲ ਲਾਉਂਦੇ ਆ, ਜਾਣੀ ਕਿ ਪੰਜਾਬੀ ਭਾਸ਼ਾ ਦੇ ਵਿੱਚ ਕਹਿ ਸਕਦੇ ਆ। ਤੇ ਅੱਜ ਰਾਮੇ ਦੇ ਵਿੱਚ ਆਇਆ, ਰਾਮਾ ਪਿੰਡ ਦੇ ਵਿੱਚ। ਇੱਥੇ ਇੱਕ ਅਜਿਹਾ ਡਾਕਟਰ ਹੈਗਾ, ਮਤਲਬ ਰੁਪਈਏ ਜਾਇਜ਼ ਲੈਂਦਾ, ਮਤਲਬ ਸੇਵਾ ਦੇ ਤੌਰ ਤੇ ਹੀ ਕੰਮ ਕਰਦਾ। ਮੰਜੇ ਤੇ ਪਏ ਮਰੀਜ਼ ਵੀ ਮਤਲਬ ਠੀਕ ਕਰੇ ਨੇ। ਨਾਲੇ ਤਾਂ ਮਰੀਜ਼ਾਂ ਨਾਲ ਗੱਲਬਾਤ ਕਰਾਉਣਾ, ਨਾਲੇ ਡਾਕਟਰ ਸਾਹਿਬ ਨਾਲ ਵੀ ਕਿਹੜੇ ਕਿਹੜੇ ਰੋਗਾਂ ਦਾ ਮਤਲਬ ਇਲਾਜ ਕਰਦੇ ਨੇਗੇ। ਆਜੋ ਮੇਰੇ ਨਾਲ ਅੱਗੇ ਡਾਕਟਰ ਸਾਹਿਬ ਨਾਲ ਗੱਲਬਾਤ ਕਰਦੇ ਆ ਤੇ ਇੱਧਰ ਮਰੀਜ਼ ਵੀ ਨੇਗੇ ਸਾਰੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਤੇ ਤੁਹਾਨੂੰ ਕੀ ਪਰੇਸ਼ਾਨੀ ਸੀ ਜੀ?
ਮੈਨੂੰ ਗੋਡਿਆਂ ਦੀ ਤਕਲੀਫ ਤੀ ਬਈ।
ਅੱਛਾ ਜੀ।
ਗੋਡਿਆਂ ਦੀ ਵੀ ਮੈਨੂੰ ਡਾਕਟਰ ਸਾਹਿਬ ਨੇ ਇਹ ਕਹਿਤਾ ਤੀ ਵੀ ਗੋਡੇ ਬਦਲਾਉਣੇ ਪੈਣਗੇ ਤੁਹਾਡੇ ਗੋਡੇ, ਤੇ ਬਹੁਤ ਜ਼ਿਆਦਾ ਵੀ ਮੇਰੇ ਤੋਂ ਵੀ ਜਦੋਂ ਮੈਂ 2 ਮਿੰਟ ਵੀ ਤੁਰਦੀ ਬਹੁਤ ਜ਼ਿਆਦਾ ਤਕਲੀਫ ਰਹਿੰਦੀ ਤੀ।
ਹੂੰ ਠੀਕ ਆ। ਹੁਣ ਫਿਰ ਡਾਕਟਰ ਸਾਹਿਬ ਨੇ ਗੋਡੇ ਪਾਏ ਨੇ?
ਹੁਣ ਨਾ ਨਾ, ਬਸ ਦਵਾਈ ਨਾਲ ਹੀ ਠੀਕ ਕਰਤੇ, ਮੈਂ ਜਮਾਂ ਠੀਕ ਹਾਂ ਵੀਰੇ।
ਅੱਛਾ, ਕੋਈ ਦਵਾਈ ਨਾਲ ਪਰੇਸ਼ਾਨੀ ਆਈ ਹੋਵੇ?
ਹਾਂ। ਨਾ ਨਾ, ਮੈਨੂੰ ਕੋਈ ਕਿਸੇ ਤਰ੍ਹਾਂ ਦੀ ਵੀ ਪਰੇਸ਼ਾਨੀ ਨਹੀਂ ਹੈਗੀ ਦਵਾਈ ਨਾਲ।
ਕੋਈ ਖਰਚਾ ਨਜਾਇਜ਼ ਕਰਾਇਆ ਹੋਵੇ?
ਨਾ ਨਾ, ਕੋਈ ਨਜਾਇਜ਼ ਨਹੀਂ ਵੀਰੇ। ਆਪਾਂ ਨੂੰ ਉਹੀ ਗੱਲ ਆ ਵੀ ਆਪਣੀ ਤਕਲੀਫ ਹਟਣੀ ਚਾਹੀਦੀ ਆ।
ਹੂੰ
ਮੇਨ ਤਾਂ ਵੱਡੀ ਗੱਲ ਇਹੀ ਹੈ ਨਾ।
ਤੁਹਾਨੂੰ ਗਾਹਾਂ ਕਿਸੇ ਨੇ ਦੱਸ ਪਾਈ ਸੀਗੀ, ਹੁਣ ਤੁਸੀਂ ਗਾਹਾਂ ਹੋਰ ਨੂੰ ਦੱਸ ਪਾਉਣਾ ਚਾਹੁੰਦੇ ਹੋ ਵੀ ਜੇ ਕਿਸੇ।
ਹਾਂ, ਆਪਾਂ ਨੂੰ ਦੱਸ ਪਾਏ ਸੀ। ਹਾਂ ਵੀਰੇ, ਆਉਣ ਹਾਂ ਵੀ ਠੀਕ ਹੋਵੇ, ਭਲਾ ਹੋਵੇ ਕਿਸੇ ਦਾ, ਹਨਾ।
ਹਾਂ ਹਾਂ,
ਤੇ ਇੰਨੀ ਤਕਲੀਫ, ਮੈਂ ਤਾਂ ਬਹੁਤ ਜ਼ਿਆਦਾ ਔਖੀ ਤੀ ਵੀ ਹੁਣ ਮੈਂ ਜਮਾਂ ਠੀਕ ਹਾਂ, ਵਧੀਆ।
ਠੀਕ ਹੈ ਜੀ।
ਹਾਂ।
ਤੇ ਇੱਧਰ ਡਾਕਟਰ ਸਾਹਿਬ ਬੈਠੇ ਨੇਗੇ। ਹਾਂਜੀ ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਤੁਹਾਡਾ।
ਤੇ ਮੈਂ ਦੱਸ ਕੇ ਹਟਿਆ ਪਹਿਲਾਂ ਦਰਸ਼ਕਾਂ ਨੂੰ ਵੀ ਇੱਕ ਤਾਂ ਮਰੀਜ਼ ਊਂ ਪਰੇਸ਼ਾਨ ਹੁੰਦਾ, ਦੂਸਰਾ ਉਹਨੂੰ ਡਾਕਟਰ ਪਰੇਸ਼ਾਨ ਕਰ ਲੈਂਦੇ ਵੀ ਨਾਲੇ ਤਾਂ ਇਲਾਜ ਨਹੀਂ ਕਰਦੇ, ਨਾਲੇ ਸੈੱਲ ਲਾਉਂਦੇ ਆ ਦੁੱਗਣੀ।
ਹਾਂਜੀ ਹਾਂਜੀ ਹਾਂਜੀ, ਹਾਂ ਹਾਂ।
ਤੇ ਤੁਸੀਂ ਕਿਸ ਕਿਸ ਚੀਜ਼ਾਂ ਦਾ ਇਲਾਜ ਕਰਦੇ ਹੋ?
ਅਸੀਂ ਬ੍ਰਦਰ ਗੋਡਿਆਂ ਦੀ ਪ੍ਰੋਬਲਮ ਆ, ਕੋਈ ਸਪਾਈਨਲ ਕੋਰਡ ਦੇ ਵਿੱਚ, ਰੀੜ੍ਹ ਦੀ ਹੱਡੀ ਦੇ ਵਿੱਚ ਸੱਟ ਲੱਗਣ ਦੇ ਨਾਲ ਲੱਤਾਂ ਜਾਂ ਬਾਹਾਂ ਖੜ ਜਾਂਦੀਆਂ ਗੀਆਂ।
ਹਾਂ, ਠੀਕ ਹੈ ਜੀ।
ਠੀਕ ਆ, ਕੋਈ ਸਰਵਾਈਕਲ ਆ ਵੀਰੇ, ਕੋਈ ਲੱਤ ਜਾਂ ਬਾਂਹ ਦੀ ਨਾੜ ਬਲੌਕ ਆ, ਇਹ ਸਾਰਾ ਹੀ ਆਪਾਂ ਕਰਦੇ ਆ।
ਹੂੰ ਠੀਕ ਹੈ ਜੀ।
ਬਾਕੀ ਕੋਈ ਲਿਵਰ ਵਗੈਰਾ ਦੀ ਪ੍ਰੋਬਲਮ ਆ, ਇਹ ਵੀ ਆਪਾਂ ਨਾਲ ਵੀਰੇ ਮੈਡੀਸਨ ਦਿੰਦੇ ਆ।
ਹੂੰ ਠੀਕ ਹੈ। ਮਤਲਬ ਕਿੰਨੇ ਟਾਈਮ 'ਚ ਫਰਕ ਪੈਣ ਲੱਗ ਜਾਂਦਾ ਹੈਗਾ?
ਫਰਕ ਵੀਰੇ ਅਸੀਂ ਮਸ਼ੀਨਾਂ ਦੇ ਨਾਲ ਕਰਦੇ ਆਂਗੇ।
ਹੂੰ
ਸਾਡੇ ਕੋਲੇ ਆਧੁਨਿਕ ਮਸ਼ੀਨਾਂ ਨੇ, ਅਸੀਂ ਉਹਨਾਂ ਦੇ ਨਾਲ ਥੈਰੇਪੀ ਕਰਦੇ ਹਾਂ ਤੇ ਵਾਹਿਗੁਰੂ ਦੀ ਕਿਰਪਾ ਨਾਲ ਥੈਰੇਪੀ ਦੇ ਨਾਲ ਪਹਿਲੇ ਦਿਨ ਤੋਂ ਪਤਾ ਲੱਗਣ ਲੱਗ ਜਾਂਦਾ ਜੀ।
ਹੂੰ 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 ਤੇ ਤੁਹਾਨੂੰ ਇਹਦੇ ਲਾਈਨ ਦੇ ਵਿੱਚ ਕਿੰਨਾ ਟਾਈਮ ਹੋ ਗਿਆ ਜੀ ਡਾਕਟਰ ਵਾਲੀ?
ਹਾਂਜੀ ਭਾਜੀ, ਮੈਨੂੰ ਇੱਥੇ 15 ਸਾਲ ਹੋ ਗਏ ਇਸ ਪਿੰਡ ਦੇ ਵਿੱਚ, ਇੱਥੇ ਮੈਨੂੰ 15 ਸਾਲ ਹੋ ਗਏ ਵੀਰੇ।
15। ਹਾਂ ਹਾਂ,
ਪਹਿਲਾਂ ਮੈਂ ਇਕੱਲੇ ਨੇ ਸ਼ੁਰੂ ਕਰਿਆ ਸੀ, ਫਿਰ ਹੌਲੀ ਹੌਲੀ ਇੱਕ ਦੋ ਬੱਚੇ ਰੱਖ ਕੇ ਥੈਰੇਪੀਆਂ ਮਸ਼ੀਨਾਂ ਦੇ ਨਾਲ ਕਰਨ ਲੱਗ ਗਏ। ਬਸ ਹੌਲੀ ਹੌਲੀ ਵਾਹਿਗੁਰੂ ਦੀ ਕਿਰਪਾ ਨਾਲ ਜਿੰਨੇ ਵੀ ਪੇਸ਼ੈਂਟ ਬੈਠੇ ਆ ਵੀਰੇ, ਇੱਦਾਂ ਨਹੀਂ ਹੈਗਾ ਵੀ ਕਿਸੇ ਨੂੰ ਸਾਡਾ ਸਿਖਾਇਆ ਹੋਇਆਗਾ।
ਹੂੰ ਹੂੰ
ਜਿਹਨੂੰ ਵੀ ਮਰਜ਼ੀ ਤੁਸੀਂ ਪੁੱਛ ਸਕਦੇ ਹੋ, ਸਾਡੇ ਪਿੰਡ ਦੇ ਵਿੱਚ ਪਤਾ ਕਰ ਸਕਦੇ ਹੋ।
ਠੀਕ ਹੈ।
ਸਾਨੂੰ 15 ਸਾਲ ਹੋ ਗਏ ਇੱਥੇ ਕੰਮ ਕਰਦਿਆਂ ਨੂੰ।
ਹੂੰ
ਅਸੀਂ ਆਪਦੇ ਵੱਲੋਂ ਮਸ਼ੀਨਾਂ ਦੇ ਨਾਲ ਥੈਰੇਪੀ ਕਰਦੇ ਹਾਂ, ਆਪਦਾ ਜ਼ੋਰ ਲਾਉਂਦੇ ਹਾਂ।
ਹੂੰ
ਕਿਰਪਾ ਕਲਗੀ ਵਾਲੇ ਪਾਤਸ਼ਾਹ ਮਹਾਰਾਜ ਕਰ ਰਹੇ ਆ, ਠੀਕ ਹੈ, ਉਹਨਾਂ ਦੀ ਵਾਹਿਗੁਰੂ ਦੀ ਕਿਰਪਾ ਦੇ ਨਾਲ ਹੋ ਰਿਹਾ।
ਹਾਂ।
ਜੇ ਮੈਂ ਤੁਹਾਨੂੰ ਕਹਿ ਵੀ ਕੋਈ ਮੈਂ ਵੱਡਾ ਡਾਕਟਰ ਹਾਂ ਇੱਥੇ, ਇਹੋ ਜਿਹੀ ਕੋਈ ਗੱਲ ਨਹੀਂ।
ਹੂੰ
ਮੈਂ ਤੁਹਾਡੇ ਕੈਮਰੇ ਦੇ ਸਾਹਮਣੇ ਕਹਿਣਾ ਚਾਹੁੰਦਾ ਵੀ ਇਹੋ ਜਿਹੀ ਕੋਈ ਗੱਲ ਨਹੀਂ ਕਿ ਇਹ ਬਹੁਤ ਵੱਡਾ ਡਾਕਟਰ ਆ, ਇੱਦਾਂ ਦੀ ਨਹੀਂ ਕੋਈ ਗੱਲ ਹੈਗੀ।
ਹਾਂ। ਹੂੰ ਹੂੰ
ਮੈਂ ਫਿਜ਼ੀਓ ਮਸ਼ੀਨਾਂ ਦੇ ਨਾਲ ਅਸੀਂ ਥੈਰੇਪੀ ਕਰਦੇ ਹਾਂ, ਨਾਲ ਲੇਜ਼ਰ ਥੈਰੇਪੀ ਕਰਦੇ ਹਾਂ ਭਾਜੀ ਅਸੀਂ।
ਠੀਕ ਹੈ ਜੀ।
ਹਾਂਜੀ,
ਇੱਕ ਵਾਰੀ ਦੁਬਾਰੇ ਜ਼ਰੂਰ ਦੱਸ ਦਿਓ ਵੀ ਕਿਹੜੀਆਂ ਕਿਹੜੀਆਂ ਚੀਜ਼ਾਂ ਦਾ ਇਲਾਜ ਕਰ ਦਿੰਦੇ ਹੋ ਤੁਸੀਂ?
ਇੱਥੇ ਜੀ ਸਰਵਾਈਕਲ ਆ, ਕੋਈ ਸਪਾਈਨਲ ਕੋਰਡ ਦੀ ਪ੍ਰੋਬਲਮ ਆ ਗਈ, ਕੋਈ ਗੋਡਿਆਂ ਦੀ ਪ੍ਰੋਬਲਮ ਆ ਗਈ, ਲੱਤ ਜਾਂ ਬਾਂਹ ਦੀ ਨਾੜ ਬਲੋਕ ਹੋ ਗਈ, ਅਤੇ ਬਾਕੀ ਬ੍ਰੇਨ ਦੇ ਨਾਲ ਸੰਬੰਧਿਤ ਬਿਮਾਰੀਆਂ ਨੇ, ਅਧਰੰਗ ਦਾ ਅਟੈਕ ਹੋ ਜਾਂਦਾ ਭਾਜੀ, ਅਧਰੰਗ ਦੇ ਨਾਲ ਪਾਸਾ ਖੜ੍ਹ ਜਾਂਦਾ, ਉਹ ਵੀ ਅਸੀਂ ਲੇਜ਼ਰ ਥੈਰੇਪੀ ਦੇ ਨਾਲ ਕਰਦੇ ਹਾਂ ਭਾਜੀ।
ਹੂੰ ਹਾਂ। ਕੋਈ ਆਪਰੇਸ਼ਨ ਵਗੈਰਾ ਤਾਂ ਨਹੀਂ ਕਰਦੇ?
ਨਹੀਂ ਭਾਜੀ, ਉੱਦਾਂ ਦਾ ਨਾ ਹੀ ਸਾਡੇ ਕੋਲੇ ਕੋਈ ਡਿਗਰੀ ਹੈਗੀ ਆ ਆਪਰੇਸ਼ਨ ਕਰਨ ਦੀ, ਨਾ ਹੀ ਕੋਈ ਅਸੀਂ ਆਪਰੇਸ਼ਨ ਇੱਦਾਂ ਦਾ ਕਰਦੇ ਹਾਂ।
ਹਾਂ,
ਅਸੀਂ ਸਿਰਫ ਇੱਕ ਮਸ਼ੀਨਾਂ ਦੇ ਨਾਲ ਲੋਕਾਂ ਦੀ ਸੇਵਾ ਕਰਦੇ ਹਾਂ ਭਾਜੀ।
ਠੀਕ ਹੈ ਜੀ। ਤੇ ਦੋਸਤੋ, ਅੱਗੇ ਜਾ ਕੇ ਆਪਾਂ ਮਰੀਜ਼ਾਂ ਨਾਲ ਵੀ ਗੱਲਬਾਤ ਕਰਾਉਣੇ ਆ, ਕਿਉਂਕਿ ਭਲੇ ਦੀ ਵੀਡੀਓ ਆ ਕਿ ਕਿਸੇ ਦਾ ਭਲਾ ਹੋ ਜਾਊਗਾ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਵੀਰ ਬਣ ਕੇ, ਬਹੁਤ ਜ਼ਿਆਦਾ ਕੰਮ ਦੀ ਵੀਡੀਓ। ਸਤਿ ਸ਼੍ਰੀ ਅਕਾਲ ਬਾਈ, ਕਿਹੜਾ ਪਿੰਡ ਹੈ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਮੇਰੇ ਪਿੰਡ ਹੈ ਜੀ ਸੇਖਾ, ਬਰਨਾਲੇ ਦੇ ਨਾਲ ਜੀ।
ਠੀਕ ਹੈ ਜੀ। ਤੁਹਾਨੂੰ ਕੀ ਪ੍ਰੋਬਲਮ ਆ ਗਈ ਸੀ?
ਮੇਰੇ ਲੱਤਾਂ ਬਾਹਾਂ ਸਾਰਾ ਕੁਝ ਖੜ੍ਹ ਗਿਆ ਸੀ।
ਠੀਕ ਆ, ਹੁਣ ਕਿਵੇਂ ਹੋ ਬਾਈ?
ਪੂਰਾ ਸਿਰੇ ਦਾ ਸੈੱਟ ਹੈ ਜੀ।
ਉਹ ਪੈਂਦਾ ਫਰਕ?
ਪੂਰਾ ਫੁੱਲ ਹੈ ਜੀ।
ਤੇ ਮਿੱਤਰੋ, ਲਾਈਵ ਤੁਹਾਨੂੰ ਦਿਖਾਈ ਜਾਂਦੇ ਤੇ ਇੱਧਰ ਇੱਕ ਬਾਈ ਹੋਰ ਹੈਗਾ ਤੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਤੇ ਆਹ ਬਾਈ ਵੀ ਮਤਲਬ ਬਿਲਕੁਲ ਮੰਜੇ ਤੇ ਪੈ ਗਏ ਸੀ, ਹੈ ਨਾ ਬਾਈ?
ਹਾਂ ਭਰਾ, ਮੇਰਾ ਪਿੰਡ ਕੋਟਭਾਰਾ, ਬਠਿੰਡੇ ਜ਼ਿਲ੍ਹੇ ਦਾ।
ਠੀਕ ਹੈ ਜੀ।
ਮੇਰੀ ਜਮਾਂ ਹੀ ਡੈਡ ਸੀ, ਇਕੱਲੀ ਧੌਣ ਚੱਲਦੀ ਸੀਗੀ।
ਤੇ ਤੁਹਾਡੇ ਭਾ ਦਾ ਡਾਕਟਰ ਰੱਬ ਹੈਗਾ।
ਰੱਬ ਆਪਣੇ ਭਾਅ ਦਾ ਭਰਾ।
ਜਿਹੜੇ ਹੋਰ ਮਰੀਜ਼ ਨੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਵੀ?
ਆਪਾਂ ਤਾਂ ਇਹ ਕਹਿੰਦੇ ਆ ਭਰਾ, ਵੱਡੇ ਹਸਪਤਾਲਾਂ ਨੂੰ ਇੱਕ ਵਾਰੀ ਆ ਕੇ ਜ਼ਰੂਰ ਦੇਖੋ, ਹਨਾ, ਫੇਰ ਹੀ ਪਤਾ ਲੱਗਦਾ।
ਹਾਂ, ਵੀ ਲੋਕਾਂ ਨੂੰ ਐਵੇਂ ਲੱਗਦਾ ਵੀ ਪਿੰਡ ਦੇ ਵਿੱਚ ਬੈਠੇ ਨੇ, ਮਤਲਬ ਵੀ ਊਈਂ ਨਾ ਹੋਣ ਕਿਤੇ।
ਹਾਂ, ਉਹੀ ਨਾ, ਹਾਂ, ਇੱਕ ਵਾਰੀ ਮੈਂ ਆਪਾਂ ਤਾਂ ਕਹਿਣਾ ਆ ਕੇ ਦੇਖੋ ਬਾਈ, ਫੇਰ ਹੀ ਪਤਾ ਲੱਗਦਾ, ਹਨਾ।
ਠੀਕ ਹੈ ਜੀ।
ਮੈਨੂੰ ਵੀ ਬਹੁਤ ਐਂ ਬਹੁਤ ਮਰੀਜ਼ ਆ ਕੇ ਦੇਖ ਕੇ, ਮੈਨੂੰ ਦੇਖ ਕੇ ਸਾਡੇ ਪਿੰਡ ਤੋਂ ਪਤਾ ਕਰ ਲਓ ਬਣਾ, ਜਮਾਂ ਡੈੱਡ ਸੀਗਾ, ਜਮਾਂ ਜਵਾਬ ਦਿੱਤਾ ਜੀ ਡਾਕਟਰਾਂ ਨੇ।
ਹੂੰ ਠੀਕ ਆ। ਤੇ ਦੋਸਤੋ, ਤੁਸੀਂ ਦੇਖ ਸਕਦੇ ਹੋਗੇ ਤੇ ਇੱਧਰ ਬਹੁਤ ਵੀ ਆਪਾਂ ਮਰੀਜ਼ਾਂ ਨਾਲ ਵੀ ਗੱਲਬਾਤ ਕਰਾਈ, ਡਾਕਟਰ ਸਾਹਿਬ ਨਾਲ ਵੀ ਗੱਲਬਾਤ ਕਰਾਈ। ਜਾਇਜ਼ ਖਰਚੇ ਦੇ ਵਿੱਚ ਇਲਾਜ ਕਰਦੇ ਨੇ ਡਾਕਟਰ ਸਾਹਿਬ। ਇੱਧਰ ਵੀ ਬਹੁਤ ਪੇਸ਼ੈਂਟ ਨੇਗੇ ਤੇ ਡੇਲੀ ਮਿਲਦੇ ਨੇ ਡਾਕਟਰ ਸਾਹਿਬ, ਇਹੀ ਜਿਹੀ ਗੱਲ ਨਹੀਂ ਹੈਗੀ, ਸਾਰਿਆਂ ਦਾ ਮਤਲਬ ਇਲਾਜ ਕਰਿਆਗਾ। ਜੇ ਤੁਹਾਨੂੰ ਵੀ ਕੋਈ ਦੁੱਖ ਤਕਲੀਫ ਆ, ਇੱਕ ਵਾਰੀ ਰਾਮੇ ਪਿੰਡ ਦੇ ਵਿੱਚ ਜ਼ਰੂਰ ਆਇਓ। ਬਾਕੀ ਸਕਰੀਨ ਤੇ ਨੰਬਰ ਹੈਗਾ, ਜ਼ਿਆਦਾ ਜਾਣਕਾਰੀ ਲੈਣੀ ਆ ਉਹਦੇ ਤੋਂ ਮਿਲੂ। ਹਾਂਜੀ ਦੋਸਤੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ। ਧੰਨਵਾਦ ਜੀ।